ਚੱਲ ਕੋਈ ਗੱਲ ਨਹੀਂ ਮਾਤਾ, ਰੋ ਨਾ ਹਨਾ, ਸਾਰੇ ਦੇਖੀ ਜਾਂਦੇ ਨੇ ਹਨਾ, ਸਾਰੇ ਮਦਦ ਜ਼ਰੂਰ ਕਰਨਗੇ। ਜਿੰਨੀ ਵੀ ਸੰਗਤ ਹੈਗੀ ਤੈਨੂੰ ਦੇਖ ਰਹੀ ਹੈਗੀ, ਠੀਕ ਹੈ, ਜ਼ਰੂਰ ਮਦਦ ਕਰਨਗੇ, ਰੋ ਨਾ। ਸੰਗਤ ਜੀ, ਆਪਾਂ ਖੜੇ ਆ ਮਾਨਸਾ ਸ਼ਹਿਰ ਦੇ ਵਿੱਚ। ਇੱਥੇ ਇੱਕ ਬਹੁਤ ਜ਼ਿਆਦਾ ਲੋੜਵੰਦ ਪਰਿਵਾਰ ਹੈਗਾ। ਆ ਛੋਟੇ ਛੋਟੇ ਦੋ ਬੱਚੇ ਨੇਗੇ। ਥੋੜਾ ਟਾਈਮ ਪਹਿਲਾਂ ਇਹ ਬੱਚਿਆਂ ਦੇ ਮੰਮੀ ਦੀ ਤੇ ਡੈਡੀ ਦੀ ਨਾ ਡੈਥ ਹੋ ਗਈ ਸੀ ਤੇ ਅੱਜ ਇਹਨਾਂ ਦੀ ਇੱਕ ਬਜ਼ੁਰਗ ਦਾਦੀ ਹੈਗੀ, ਜਿਹੜੀ ਵਿਚਾਰੀ ਇਹਨਾਂ ਨੂੰ ਇੱਕ ਪੈਨਸ਼ਨ ਆਉਂਦੀ ਹੈ 1500 ਰੁਪਿਆ, ਉਹਦੇ ਤੇ ਇਹਨਾਂ ਦਾ ਟਾਈਮ ਪਾਸ ਕਰਾ ਰਹੀ ਹੈਗੀ, ਠੀਕ ਹੈ। ਤੇ ਬਾਥਰੂਮ ਵੀਡੀਓ ਵਿੱਚ ਤੁਸੀਂ ਦੇਖ ਹੀ ਰਹੇ ਹੋ, ਬਾਥਰੂਮ ਲੈਟਰਿੰਗ ਦੇ ਇੰਨੇ ਕੁ ਮੰਦੇ ਹਾਲ ਨੇਗੇ ਨਾ, ਠੀਕ ਹੈ, ਵਿਚਾਰੇ ਨਾ ਬਾਥਰੂਮ ਲੈਟਰਿੰਗ ਕਰਨ ਵੀ ਕਿਸੇ ਗਵਾਂਢੀਆਂ ਦੇ ਘਰੇ ਜਾਂਦੇ ਨੇਗੇ। ਤੇ ਇਸ ਪਰਿਵਾਰ ਨੂੰ ਨਾ ਅੱਜ ਸਾਡੇ ਸਾਥ ਦੀ ਯਾਰ ਬਹੁਤ ਜ਼ਿਆਦਾ ਲੋੜ ਆ ਗਈ, ਠੀਕ ਹੈ। ਇਹ ਵਿਚਾਰੇ ਇਹਨਾਂ ਬੱਚਿਆਂ ਦਾ ਫਿਊਚਰ ਬਚਾਉਣਾ ਨਾ ਆਪਣੇ ਹੱਥ ਦੇ ਵਿੱਚ ਹੈਗਾ, ਠੀਕ ਹੈ। ਜੇ ਆਪਾਂ ਚਾਹੀਏ ਤਾਂ ਇਹ ਬੱਚਿਆਂ ਦੀ ਜ਼ਿੰਦਗੀ ਬਣ ਸਕਦੀ ਆ, ਕਿਉਂਕਿ ਜੇ ਆਪਾਂ ਇਹਨਾਂ ਦਾ ਸਾਥ ਨਾ ਦਿੱਤਾ ਨਾ, ਵਿਚਾਰੇ ਕੰਮ ਕਿੱਤਾ ਕਰਨ ਲੱਗ ਗਏ ਤਾਂ ਇਹਨਾਂ ਦੀ ਪੜ੍ਹਾਈ ਰੁਲ ਜੂਗੀ, ਇਹਨਾਂ ਦੀ ਜ਼ਿੰਦਗੀ ਰੁਲ ਜੂਗੀ। ਤੇ ਜਿੰਨਾ ਹੋ ਸਕਦਾ ਨਾ ਓਨਾ ਇਸ ਪਰਿਵਾਰ ਦਾ ਸਾਥ ਦਿਓ ਬਾਈ, ਵੱਧ ਤੋਂ ਵੱਧ ਮਦਦ ਕਰਿਓ। ਤੇ ਜੇ ਮਦਦ ਨਹੀਂ ਕਰ ਸਕਦੇ ਨਾ।